ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਮਿਲਿਐ ਉਲਟੀ ਭਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਦੋ ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਇਹੋ ਜਿਹੇ ਕੰਮ ਕਰੋ, ਚੰਗੇ ਕੰਮ ਕਰੋ, ਸੱਚੇ ਗੁਰੂ ਨਾਲ ਮਿਲਾਪ ਹਾਸਲ ਹੋ ਜਾਵੇ। ਫਿਰ ਤੁਸੀਂ ਜੀਵਦਿਆਂ ਹੀ ਵਿਕਾਰਾਂ ਵੱਲੋਂ ਅਸ਼ੋਹ ਹੋ ਜਾਓਗੇ, ਮਾਇਆ ਵੱਲੋਂ ਤ੍ਰਿਪਤੀ ਹੋ ਜਾਵੇਗੀ। ਤੁਹਾਡਾ ਜੋ ਮਨ ਹੈ ਉਹ ਵਿਕਾਰਾਂ ਵੱਲੋਂ ਮੁੜ ਪਏਗਾ ਤੇ ਉਹ ਗੁਰੂ ਸੱਚਾ ਗੁਰੂ ਸਮਝੋ ਜਿਹੜਾ ਗੁਰੂ ਤੁਹਾਨੂੰ ਪਰਮੇਸ਼ਰ ਦੇ ਨਾਲ ਮਿਲਾ ਦੇਵੇ, ਤੇ ਉਹ ਜਿਹੜੇ ਮਿਲ ਪਏ ਉਹ ਹੀ ਸੱਚੇ ਸਿੱਖ ਹਨ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਰਹਾਉ। ਆਪਣੇ ਮਨ ਨੂੰ ਮੋੜੋ, ਸਮਝਾਓ ਤੇ ਆਖੋ ਪਰਮੇਸ਼ਰ ਦੇ ਨਾਲ ਲਿਵ ਜੋੜ ਕੇ ਰੱਖੇ, ਉਸ ਦੀ ਵਿਧੀ ਵਿਧਾਨਣਾ, ਉਸ ਦੇ ਵਿਧੀ ਵਿਧਾਨ ਦੀ ਪਾਲਣਾ ਕਰਦੇ ਰਹੋ। ਪਰਮੇਸ਼ਰ ਦਾ ਨਾਮ ਮੁੜ ਮੁੜ ਜਪ ਜਪ ਕੇ ਤੁਹਾਡੇ ਮਨ ਵਿੱਚ ਮਿਠਾਸ ਆਉਣ ਲੱਗ ਜਾਵੇਗੀ। ਗੁਰੂ ਦੀ ਸਿੱਖਿਆ ਤੇ ਤੁਰਨ ਦੇ ਨਾਲ ਤੁਹਾਡੀ ਘਾਲ ਥਾਂ ਪਵੇਗੀ। ਬਿਨ ਗੁਰ ਪ੍ਰੀਤ ਨਾ ਊਪਜੈ ਭਾਈ, ਮਨਮੁਖ ਦੂਜੈ ਭਾਏ। ਤੋ ਕੁਟੈ ਮਨਮੁਖ ਕਰਮ ਕਰੈ ਭਾਈ, ਪੱਲੇ ਕਿਛੂ ਨਾ ਪਾਏ। ਗੁਰੂ ਦੀ ਮੰਨਣ ਤੋਂ ਬਗੈਰ ਪਰਮੇਸ਼ਰ ਦੇ ਨਾਲ ਪਿਆਰ ਨਹੀਂ ਪੈਦਾ ਹੁੰਦਾ। ਮਨ ਪਿੱਛੇ ਤੁਰਨ ਵਾਲੇ ਭਾਵੇਂ ਧਰਮ ਕਰਮ ਹੀ ਕਰਦੇ ਹਨ, ਉਹ ਪਰ ਹੁੰਦੇ ਭਰਮ ਕਰਮ ਹੀ ਹਨ। ਉਹ ਇੰਜ ਹੈ ਜਿਵੇਂ ਫੱਕ ਨੂੰ ਕੁੱਟੀ ਜਾਓ, ਵਿੱਚੋਂ ਚੌਲ ਪ੍ਰਾਪਤ ਨਹੀਂ ਹੁੰਦਾ। ਕੋਈ ਵੀ ਪ੍ਰਾਪਤੀ ਉਹਨਾਂ ਭਰਮ ਕਰਮ ਦੇ ਨਾਲ ਨਹੀਂ ਹੋਣੀ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੈ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ। ਸਦਾ ਪਰਮੇਸ਼ਰ ਦੇ ਗੁਣ ਗਾਉਂਦੇ ਰਹੋ। ਗੁਰੂ ਦੇ ਨਾਲ ਅਟੁੱਟ ਪਿਆਰ ਦੀ ਬਖਸ਼ਿਸ਼ ਦੇ ਨਾਲ ਸੱਚੇ ਗੁਰੂ ਦੇ ਨਾਲ ਪ੍ਰੀਤ ਬਣ ਜਾਵੇਗੀ, ਗੁਰੂ ਨਾਲ ਮਿਲਾਪ ਹੋ ਜਾਵੇਗਾ। ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮੇਲਾਏ।
ਜੋ ਚਿੱਤ ਜੋੜ ਕੇ ਗੁਰੂ ਦੀ ਦੱਸੀ ਹੋਈ ਸੇਵਾ ਕਰਦੇ ਹਨ, ਗੁਰੂ ਦਾ ਹੁਕਮ ਮੰਨਦੇ ਹਨ, ਉਹਨਾਂ ਦਾ ਆਉਣਾ ਇਸ ਸੰਸਾਰ ਵਿੱਚ ਸਲਾਹੁਣਯੋਗ ਹੈ, ਪ੍ਰਵਾਨ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਰਾਹੀਂ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਸਕਦਾ ਹੈ। ਗੁਰੂ ਦੇ ਸ਼ਬਦ ਦੁਆਰਾ ਪਰਮੇਸ਼ਰ ਨਾਲ ਮਿਲਾਪ ਹੋ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਾਪ ਕਰੀਏ, ਆਪਣੇ ਹਿਰਦੇ ਘਰ ਦੀ ਜ਼ਮੀਨ ਦਾ ਲੈਵਲ ਸੱਤ ਤੇ ਆ ਜਾਵੇ, ਉਜੜੀ ਖੇਤੀ ਹਰੀ ਭਰੀ ਹੋ ਜਾਵੇ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।